ਆਥਣ ਦੇ ਚਾਰ ਕੁ ਵੱਜੇ ਹੋਣੇ ਆ। ਦੁਕਾਨ ਤੇ ਕੰਮ ਵੀ ਠੰਡਾ ਜਿਹਾ ਹੀ ਸੀ। ਇੱਕ ਤਰ੍ਹਾਂ ਵਿਹਲਾ ਬੈਠਾ ਸੀ ਮੈਂ। ਆਪਣੇ ਹੀ ਕਾਗਜ਼ਾਂ ਪੱਤਰਾਂ ਦੀ ਛਾਂਟ ਛਟਾਈ ਕਰ ਰਿਹਾ ਸੀ। ਬਾਹਰ ਬੱਸਾਂ ਕਾਰਾਂ ਦੀ ਟੀਂ ਟੀਂ ਪਾਂ ਪਾਂ ਦਿਮਾਗ ਨੂੰ ਪਰੇਸ਼ਾਨ ਕਰ ਰਹੀ ਸੀ। ਇਹਨਾਂ ਆਵਾਜ਼ਾਂ ਵਿੱਚੋਂ ਬਾਹਰ ਇੱਕ ਆਵਾਜ਼ ਮੇਰੇ ਕੰਨਾਂ ਵਿੱਚ ਪਈ, ਜਿਵੇਂ ਕਿਸੇ ਬਾਹਰ ਵਾਲੀਆਂ ਦੁਕਾਨਾਂ ਤੋਂ ਕਿਸੇ ਨੇ ਪੁੱਛਿਆ ਹੋਵੇ, "ਵੇ ਵੀਰਾ, ਆਹ ਉਸ ਮੁੰਡੇ ਦੀ ਦੁਕਾਨ ਕਿੱਥੇ ਆ ਜਿਹੜਾ ਕਾਗਜ਼ ਪੱਤਰ ਜਿਹੇ ਬਣਾਉਂਦਾ, ਚਿੱਠੀਆਂ ਚੁੱਠੀਆਂ ਜਿਹੀਆਂ ਲਿਖਦਾ?" ਤੇ ਜਿਵੇਂ ਕਿਸੇ ਨੇ ਕਿਹਾ ਹੋਵੇ, "ਆਹ ਅਗਾਂਹ ਦੋ ਦੁਕਾਨਾਂ ਛੱਡ ਕੇ ਤੀਜੀ ਦੁਕਾਨ ਆ ਬੇਬੇ।" ਆਵਾਜ਼ ਦੇ ਬੰਦ ਹੁੰਦਿਆਂ ਹੀ ਮੇਰੀ ਦੁਕਾਨ ਦੇ ਬਾਹਰ ਸੱਠ ਪੈਂਹਠ ਸਾਲ ਦੀ ਐਨ ਮਰੀ ਮੁੱਕੀ ਜਿਹੀ ਔਰਤ ਦੁਕਾਨਾਂ ਗਿਣਦੀ ਮੇਰੀ ਦੁਕਾਨ ਵਿੱਚ ਵੜ ਗਈ। ਮੈਂ ਕੁਝ ਸਰਸਰੀ ਜਿਹੀ ਨਿਗਾਹ ਮਾਰੀ ਤੇ ਆਪਣੇ ਕਾਗਜ਼ਾਂ ਵਿੱਚ ਹੀ ਰੁੱਝਿਆ ਰਿਹਾ। ਕੁਰਸੀ ਤੇ ਬੈਠਦਿਆਂ ਗਰਮੀ ਦੀ ਹੱਫੀ ਨੇ ਚੁੰਨੀ ਦੇ ਪੱਲੇ ਨਾਲ ਆਪਣਾ ਮੁੜ੍ਹਕਾ ਪੂੰਝਿਆ ਤੇ ਢਿੱਡ ਵਿੱਚੋਂ ਜਿਵੇਂ ਹੱਫ ਕੇ ਡਿੱਗੀ ਨੇ ਹੌਂਕਾ ਲਿਆ ਹੋਵੇ। ਉਹਦੇ ਹੌਂਕੇ ਦੀ ਆਵਾਜ਼ ਮੇਰੇ ਕੰਨਾਂ ਨੂੰ ਸੁਣ ਗਈ। ਮੈਨੂੰ ਕੰਮ ਵਿੱਚ ਉਲਝੇ ਨੂੰ ਦੇਖ ਕੇ ਉਹਨੇ ਕਿਹਾ, "ਵੇ ਪੁੱਤ, ਕਿੰਨਾ ਕੁ ਟੈਮ ਲੱਗਦਾ? ਮੈਂ ਤਾਂ ਜਾ ਕੇ ਗਿੰਦਰ ਕਾ ਕੰਮ ਵੀ ਕਰਕੇ ਆਉਣਾ। ਪਸ਼ੂਆਂ ਨੇ ਖੁਰ ਵੱਢ ਕਰਕੇ ਨਰਕ ਵਰ੍ਹਾ ਦਿੱਤਾ ਹੋਣਾ। ਉਹਦੇ ਘਰ ਵਾਲੀ ਤਾਂ ਅੱਗੇ ਹੀ ਨਿੱਤ ਕਹਿੰਦੀ ਰਹਿੰਦੀ ਆ, ਬੁੜੀਏ ਹੁਣ ਤੇਰੇ ਤੋਂ ਕੰਮ ਨਹੀਂ ਹੁੰਦਾ, ਐਵੇਂ ਵੇਲਾ ਪੂਰਾ ਕਰਦੀ ਏਂ ਤੂੰ, ਰਹਿਣ ਦਿਆ ਕਰ, ਅਸੀਂ ਕੋਈ ਹੋਰ ਬੁੜੀ ਲੱਭ ਲੈਂਦੇ ਆਂ।" ਤੇ ਉਹ ਔਰਤ ਹੋਰ ਦੋ ਤਿੰਨ ਗੱਲਾਂ ਮੂੰਹ ਵਿੱਚ ਹੀ ਬੜਬੜਾਉਂਦੀ ਕਹਿ ਗਈ। ਉਹ ਦੁਕਾਨ ਵਿੱਚ ਬੈਠੀ ਕਦੇ ਇੱਧਰ ਤੇ ਕਦੇ ਉੱਧਰ ਵੇਖਦੀ ਮੈਨੂੰ ਦਿਮਾਗੀ ਤੌਰ ਤੇ ਵੀ ਕੁਝ ਠੀਕ ਨਹੀਂ ਸੀ ਲੱਗੀ। ਮੈਂ ਉਹਦੀ ਗੱਲ ਦਾ ਜਵਾਬ ਦਿੰਦਿਆਂ ਕਿਹਾ, "ਹਾਂ ਬੇਬੇ, ਕੀ ਕਰਵਾਉਣਾ ਸੀ ਤੁਸੀਂ?" ਮੇਰੇ ਪੁੱਛਣ ਤੋਂ ਵੀ ਕੋਈ ਇੱਕ ਡੇਢ ਮਿੰਟ ਚੁੱਪ ਰਹਿਣ ਤੋਂ ਬਾਅਦ ਉਸਨੇ ਜਵਾਬ ਦਿੱਤਾ, ਜਿਵੇਂ ਕੋਈ ਸਾਧੂ ਸਮਾਧੀ ਵਿੱਚੋਂ ਜਾਗ ਕੇ ਬੋਲਿਆ ਹੋਵੇ, "ਵੇ ਪੁੱਤ, ਮੈਨੂੰ ਕਿਸੇ ਨੇ ਦੱਸਿਆ ਸੀ ਕਿ ਤੂੰ ਆਹ ਚਿੱਠੀਆਂ ਲਿਖ ਦਿੰਨਾ ਏਂ।" "ਆਹੋ ਬੇਬੇ, ਮੇਰਾ ਇਹੀ ਕੰਮ ਆ।" ਮੈਂ ਉਹਦੀ ਚੁੱਪ ਤੋਂ ਕੁਝ ਕਲਪ ਗਿਆ। ਕੁਰਸੀ ਖਿੱਚ ਕੇ ਮੇਰੇ ਕਾਊਂਟਰ ਨੇੜੇ ਕਰਦਿਆਂ, "ਵੇ ਪੁੱਤ, ਆਹ ਮੇਰੇ ਵੀ ਚਾਰ ਕੁ ਅੱਖਰ ਲਿਖ ਦੇ, ਮੈਂ ਤੈਨੂੰ ਦੱਸੀ ਜਾਂਦੀ ਆਂ ਤੇ ਤੂੰ ਲਿਖੀ ਜਾਈਂ।" ਮੈਂ ਉਸ ਤੋਂ ਕੁਝ ਖਹਿੜਾ ਛੁਡਾਉਣ ਦੇ ਮਾਰੇ ਨੇ ਕਿਹਾ, "ਬੋਲ ਬੇਬੇ, ਕੀ ਲਿਖਾਂ?" ਉਹ ਮੇਰੀ ਛੱਤ ਦੀਆਂ ਲਾਈਟਾਂ ਵੱਲ ਮੂੰਹ ਚੁੱਕ ਕੇ ਝਾਕੀ ਤੇ ਫਿਰ ਇੱਕਦਮ ਨੀਵੀਂ ਪਾ ਕੇ ਕਹਿਣ ਲੱਗੀ, "ਲਿਖ, ਮੈਂ ਅਮਰ ਕੌਰ, ਘਰ ਵਾਲੇ ਦਾ ਨਾਂ ਚਾਨਣ ਸਿੰਘ, ਸਾਧਾਂ ਵਾਲੀ ਬਸਤੀ, ਨਗਰ ਖੇੜਾ। ਮੇਰਾ ਘਰ ਰਤਨੇ ਕੇ ਘਰ ਵਾਲੀ ਪਹੀ ਤੋਂ ਮੁੜ ਕੇ ਗਾਂਹ ਮਿਲਖੀ ਦੀ ਹੱਟੀ ਕੋਲ ਜਾਂਦੀ ਬੀਹੀ ਵਿੱਚ ਐ। ਘਰ ਵੀ ਕਾਹਦਾ, ਹੁਣ ਤਾਂ ਬਸ ਮਹੀਨੇ ਵੀਹਾਂ ਦਿਨਾਂ ਦਾ ਈ ਆ, ਡਿੱਗੂ ਡਿੱਗੂ ਕਰਦਾ। ਉੱਤੋਂ ਆਹ ਜਾਏ ਖਣੇ ਦਾ ਮੀਂਹ ਨਿੱਤ ਚੜ੍ਹ ਕੇ ਆ ਜਾਂਦਾ। ਕੀ ਪਤਾ ਅਸੀਂ ਸੁੱਤੇ ਹੀ ਰਹਿ ਜਾਈਏ।" ਕਹਿੰਦਿਆਂ ਉਹ ਇੱਕਦਮ ਚੁੱਪ ਕਰ ਗਈ। ਮੈਨੂੰ ਉਹਦੀਆਂ ਗੱਲਾਂ ਤੇ ਅਕੇਵਾਂ ਜਿਹਾ ਹੋ ਰਿਹਾ ਸੀ ਕਿ ਜੇ ਕੋਈ ਗਾਹਕ ਆ ਗਿਆ ਤਾਂ ਉਹਨੂੰ ਰੋਕਣਾ ਪਵੇਗਾ, ਨਾਲੇ ਅਗਲੇ ਦਾ ਕੀ ਪਤਾ ਕਿ ਰੁਕੇ ਨਾ।
ਹੋਰ ਵੀਹ ਦੁਕਾਨਾਂ ਵਾਲੇ ਬੈਠੇ ਨੇ, ਕਿਹੜਾ ਅਗਲਾ ਮੇਰੇ ਆਸਰੇ ਹੀ ਖੜ੍ਹਾ ਹੁੰਦਾ। ਮੈਂ ਚਾਹੁੰਦਾ ਸੀ ਕਿ ਛੇਤੀ ਛੇਤੀ ਉਹਦੀ ਚਿੱਠੀ ਲਿਖ ਕੇ ਮੱਥੇ ਮਾਰਾਂ। ਉਹ ਫਿਰ ਬੋਲਣ ਲੱਗੀ, ਅੱਗੇ ਲਿਖ, ਜਦੋਂ ਦਾ ਚਾਨਣ ਘਰੋਂ ਗਿਆ, ਘਰ ਦੇ ਜਾਣੋ ਭਾਗ ਹੀ ਲੈ ਗਿਆ ਚੰਦਰਾ ਨਾਲ, ਕੱਖੋਂ ਹੌਲੇ ਕਰ ਗਿਆ ਸਾਨੂੰ ਤਾਂ। ਕੋਈ ਸਾਕ ਸਕੀਰੀ ਨਹੀਂ ਛੱਡੀ ਪੈਸੇ ਫੜਨ ਵਾਲੀ। ਖ਼ਬਰੇ ਬਿਮਾਰੀ ਚੰਦਰੀ ਲੱਗੀ ਸੀ। ਫਿਰ ਵੱਡਿਓਂ ਛੋਟਾ ਮੁੰਡਾ, ਜਿਹਦਾ ਅਸੀਂ ਦੋ ਕੁ ਮਹੀਨੇ ਪਹਿਲਾਂ ਹੀ ਚੁੰਨੀ ਚੜ੍ਹਾਵਾ ਜਿਹਾ ਕਰਕੇ ਵਿਆਹ ਕੀਤਾ ਸੀ, ਆਖੇ ਬੀਬੀ ਮੈਂ ਬਾਹਰ ਜਾ ਵੜਦਾਂ, ਲੋਕਾਂ ਦੇ ਫੜੇ ਫੜਾਏ ਪੈਸੇ ਮੋੜ ਦਿਆਂਗੇ। ਉਹ ਵਿਆਜੂ ਸਵਾਈ ਫੜ ਕੇ ਬਾਹਰ ਗਿਆ। ਦੋ ਕੁ ਮਹੀਨੇ ਵਧੀਆ ਕੰਮ ਧੰਦਾ ਕਰਦਾ ਰਿਹਾ ਤੇ ਦੀਵਾਲੀ ਤੋਂ ਪੰਜ ਕੁ ਦਿਨ ਪਹਿਲਾਂ ਸਾਡੇ ਘਰਾਂ ਦੇ ਸਾਰੇ ਬੰਦੇ ਬੁੜੀਆਂ ਘੁਸਰ-ਮੁਸਰ ਜਿਹੀ ਕਰਦੇ ਫਿਰਨ। ਨਾਲ ਹੀ ਮੇਰੇ ਦੋਵੇਂ ਛੋਟਾ ਤੇ ਵੱਡਾ ਮੁੰਡਾ ਵੀ ਸੀ। ਮੈਨੂੰ ਦੱਸਣ ਕੁਝ ਨਾ ਬਈ ਗੱਲ ਕੀ ਬਣੀ ਆ। ਉਂਝ ਮੈਂ ਸੋਚਾਂ ਬਈ ਕੋਈ ਗੱਲ ਤਾਂ ਜ਼ਰੂਰ ਆ। ਫੇਰ ਕੀ ਸੀ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਲਿਆ ਕੇ ਬਕਸੇ ਵਿੱਚ ਪੁੱਤ ਦੀ ਲਾਸ਼ ਰੱਖਤੀ। ਇਹ ਕਹਿੰਦਿਆਂ ਉਹ ਮਨ ਭੈੜਾ ਕਰ ਆਈ ਤੇ ਅੱਖਾਂ ਵਿੱਚੋਂ ਤਿਪ-ਤਿਪ ਹੰਝੂ ਕਿਰਨ ਲੱਗੀ। ਇਹ ਦੇਖਦਿਆਂ ਮੇਰਾ ਵੀ ਮਨ ਪਤਲਾ ਪੈ ਗਿਆ ਤੇ ਹਮਦਰਦੀ ਦੇ ਹੰਝੂ ਮੇਰੀਆਂ ਅੱਖਾਂ ਵਿੱਚ ਤੈਰ ਰਹੇ ਸਨ, ਭਾਵੇਂ ਕਿ ਉਛਲੇ ਨਾ। ਉਹਦੀਆਂ ਗੱਲਾਂ ਸੁਣ ਮੇਰਾ ਰਵੱਈਆ ਪਹਿਲਾਂ ਨਾਲੋਂ ਬਦਲ ਗਿਆ। ਚੁੰਨੀ ਦੇ ਲੜ ਨਾਲ ਅੱਖਾਂ ਪੂੰਝਦਿਆਂ ਉਹ ਫੇਰ ਕਹਿਣ ਲੱਗੀ, ਉਹਦੇ ਜਾਣ ਬਾਅਦ ਘਰ ਵਾਲੀ ਚਾਚੇ ਦੇ ਪੁੱਤ ਸਿਰ ਬਿਠਾਉਣੀ ਪਈ। ਉਹਦਾ ਬੇਗਾਨੀ ਧੀ ਦਾ ਕੀ ਕਸੂਰ? ਆਖਰ ਏਡੀ ਜ਼ਿੰਦਗੀ ਕਿਹਦੇ ਆਸਰੇ ਕੱਢੂ? ਵੱਡਾ ਮੁੰਡਾ ਤਾਂ ਪਿਓ ਦੇ ਜਾਣ ਤੋਂ ਬਾਅਦ ਹੀ ਨਸ਼ਿਆਂ 'ਚ ਇੰਨਾ ਗਰਕ ਹੋਇਆ ਬਈ ਉਹਨੂੰ ਕਿਸੇ ਦੇ ਡੁੱਲਦੇ ਰਿੱਝਦੇ ਦਾ ਕੋਈ ਭਾਅ ਨਹੀਂ। ਦੋ ਮੁੰਡੇ ਆ, ਉਹ ਵੀ ਸਕੂਲੋਂ ਤਾਂ ਪੜ੍ਹਨੋਂ ਹਟੇ ਆ। ਮੈਂ ਤਾਂ ਕਈ ਆਂਢਣਾਂ ਗੁਆਂਢਣਾਂ ਤੋਂ ਸੁਣਿਆ ਬਈ ਆਹ ਜਿਹੜਾ ਜਾਏ ਵੱਡੜੇ ਚਿੱਟਾ ਚੁੱਟਾ ਲਾਉਣ ਲੱਗ ਗਈ। ਸਾਡੇ ਨਾਲੋਂ ਤਾਂ ਕਦੋਂ ਦੇ ਅੱਡ ਹੋਏ ਆ। ਮੇਰੀ ਨੂੰਹ ਵਿਚਾਰੀ ਦਿਹਾੜੀ ਦੱਪਾ ਕਰਕੇ ਢਿੱਡ ਭਰਦੀ ਆ ਸਾਰਿਆਂ ਦਾ। ਮੈਂ ਐਵੇਂ ਕਿਉਂ ਬੇਗਾਨੀ ਧੀ ਨੂੰ ਮਾੜਾ ਆਖਾਂ, ਜਦੋਂ ਖੋਟਾ ਸਿੱਕਾ ਆਪਦਾ। ਕਿੰਨੇ ਵਾਰੀ ਤਾਂ ਮੈਂ ਆਥਣੇ ਭੁੱਖੇ ਤਿਹਾਇਆਂ ਨੂੰ ਰੋਟੀਆਂ ਫੜਾਈਆਂ। ਆਖਰ ਮੇਰਾ ਤਾਂ ਢਿੱਡ ਕੁਲਝਦਾ, ਮਾਂ ਜੋ ਹੋਈ। ਜਦੋਂ ਉਹ ਵਿਚਾਰੀ ਦਾ ਕੰਮ ਧੰਦਾ ਰੁਕ ਜਾਂਦਾ ਜਾਂ ਬਿਮਾਰ ਠਮਾਰ ਹੋ ਜਾਂਦੀ ਆ। ਇਹ ਕਹਿੰਦਿਆਂ ਉਹ ਫੇਰ ਅੱਖਾਂ ਭਰ ਆਈ ਤੇ ਭਰੇ ਗੱਚ ਨਾਲ ਉਹਦੀ ਆਵਾਜ਼ ਬਦਲ ਗਈ। ਮੇਰੇ ਦਿਮਾਗ ਵਿੱਚ ਵੀ ਮਹਾਤਮਾ ਬੁੱਧ ਦੀ ਕਹੀ ਗੱਲ ਯਾਦ ਆ ਗਈ ਕਿ ਸੰਸਾਰ ਦੁੱਖਾਂ ਦਾ ਘਰ ਆ। ਬਿੰਦ ਦਾ ਬਿੰਦ ਉਹਦੇ ਝੁਰੜੀਆਂ ਭਰੇ ਚਿਹਰੇ ਵੱਲ ਵੇਖ ਉਹਦੇ ਜੀਵਨ ਦੀ ਨਿਰਾਸ਼ਾ ਦਾ ਅੰਦਾਜ਼ਾ ਲਾਉਂਦਾ ਰਿਹਾ। ਅੱਖਾਂ ਪੂੰਝ ਉਹ ਫਿਰ ਬੋਲਣ ਲੱਗੀ, ਉੱਧਰੋਂ ਲੈਣੇ ਦੇਣੇ ਵਾਲੇ ਤੋੜ ਤੋੜ ਖਾਣ ਬਈ ਸਾਡੇ ਪੈਸੇ ਤਾਂ ਹੁਣੇ ਦਿਓ। ਘਰ ਵਿੱਚ ਸੂਣ ਵਾਲੀ ਮੱਝ ਖੜ੍ਹੀ ਸੀ, ਹਾਰ ਕੇ ਦਿਨਾਂ ਤੇ ਉਹ ਵੇਚੀ ਸੀ। ਸੋਚਿਆ ਸੀ ਚੱਲ ਦੁੱਧ ਹੋ ਜਾਊ ਭੋਰਾ ਪੋਤੇ ਪੋਤੇ, ਪਰ ਛੋਟੇ ਮੁੰਡੇ ਵਿਚਾਰੇ ਨੇ ਦਿਨ ਰਾਤ ਭੱਠੇ ਤੇ ਕੰਮ ਕਰਕੇ ਇੱਕ ਦੋ ਜਣਿਆਂ ਦੇ ਪੈਸੇ ਮੋੜੇ। ਚਾਰ ਕੁ ਸਾਲ ਪਹਿਲਾਂ ਉਹਨੇ ਵਿਆਹ ਕਰਵਾਇਆ। ਮਸਾਂ ਦੋ ਕੁ ਸਾਲ ਸਹੀ ਰਹੀ, ਪਿੱਛੋਂ ਉਹਨੂੰ ਸ਼ੂਗਰ ਦੇ ਨਾਲ ਹੋਰ ਦੋ ਤਿੰਨ ਬਿਮਾਰੀਆਂ ਬਣ ਗਈਆਂ। ਦੋ ਸਾਲ ਹੋ ਗਏ ਮੰਜੇ ਤੇ ਪਈ ਆ। ਚੰਦਰੀ ਨਾ ਕੁਝ ਖਾਂਦੀ ਆ ਨਾ ਪੀਂਦੀ, ਬਸ ਸਾਹ ਹੀ ਚੱਲਦੇ ਆ। ਪੇਕੇ ਕਹਿੰਦੇ ਤੁਹਾਡੇ ਘਰੇ ਆ ਕੇ ਸਾਡੀ ਕੁੜੀ ਬਿਮਾਰ ਹੋਈ ਆ।
ਦੋ ਭੋਰਾ ਭਰ ਨਿਆਣੇ ਆ, ਇੱਕ ਕੁੜੀ ਇੱਕ ਮੁੰਡਾ। ਉਹਨਾਂ ਨੂੰ ਮੈਂ ਢਿੱਡ ਨਾਲ ਲਾਈ ਫਿਰਦੀ ਆਂ। ਆਖਿਰ ਮੇਰੇ ਪੁੱਤ ਦੀ ਆਣਸ ਆ। ਇਹ ਕਹਿੰਦਿਆਂ ਹੁਬਕੀ ਹੁਬਕੀ ਰੋ ਪਈ। ਮੈਨੂੰ ਇਉਂ ਲੱਗਾ ਜਿਵੇਂ ਕਿਸੇ ਨੇ ਮੇਰੀਆਂ ਆਂਦਰਾਂ ਦਾ ਰੁੱਗ ਭਰ ਲਿਆ ਹੋਵੇ। ਪੁੱਤ ਮੇਰੇ ਘਰ ਦੀ ਹਾਲਤ ਵੇਖ ਕੇ ਸ਼ਦਾਈ ਹੋਇਆ ਫਿਰਦਾ। ਬਸ ਉਹਦੇ ਮੰਜੇ ਦੇ ਕੋਲ ਬੈਠਾ ਰੋਈ ਹੀ ਜਾਂਦਾ। ਕਹਿੰਦਾ, ਤੇਰੇ ਬਿਨਾਂ ਮੇਰੇ ਜਵਾਕਾਂ ਦਾ ਕੀ ਬਣੂ? ਵੇ ਪੁੱਤ, ਲਿਖ ਦੇਵੀਂ ਕਿ ਦੋ ਚਾਰ ਸਾਲ ਮੇਰੇ ਦੇ ਸਿਰ ਦੇ ਸਾਈਂ ਚਾਨਣ ਨੂੰ ਤੇ ਉਹਦੇ ਪੁੱਤ ਮਾਘੀ ਨੂੰ ਮੋੜ ਦੇ। ਸਾਡੇ ਘਰ ਦਾ ਹਾਲ ਬਹੁਤ ਮਾੜਾ ਏ। ਸਾਡਾ ਕੋਈ ਇੱਥੇ ਹੱਥ ਨਹੀਂ ਫੜਦਾ। ਜਦੋਂ ਮਾੜਾ ਜਿਹਾ ਅਸੀਂ ਪੈਰਾਂ ਭਾਰ ਹੋਏ ਹੋ ਗਏ ਦੁੱਖਾਂ ਨੂੰ ਸਹਿਣ ਵਾਲੇ, ਤਾਂ ਸੱਦ ਲਈਂ ਆਪਦੇ ਕੋਲ। ਪਰ ਹੁਣ ਮੋੜ ਦੇ, ਮੈਂ ਕੱਲੀ ਦੱਸ ਕਿੱਧਰ ਨੂੰ ਜਾਵਾਂ? ਇਹ ਸਾਰੇ ਬੋਲ ਉਹ ਰੋਂਦਿਆਂ ਹੀ ਬੋਲ ਰਹੀ ਸੀ। ਇੱਕ ਵਾਰੀ ਮੇਰਾ ਜੀਅ ਕੀਤਾ ਕਹਿ ਦੇਵਾਂ, ਬੇਬੇ ਮਰੇ ਹੋਏ ਵੀ ਕਿਤੇ ਮੁੜੇ ਆ। ਪਰ ਫਿਰ ਪਤਾ ਨਹੀਂ ਕਿਹੜੀ ਸ਼ੈ ਨੇ ਮੈਨੂੰ ਰੋਕ ਦਿੱਤਾ ਤੇ ਮੈਂ ਬੇਬੇ ਨੂੰ ਕੁਵੇਲਾ ਹੁੰਦਿਆਂ ਦੇਖ ਕਿਹਾ, ਬਸ ਬੇਬੇ ਬਹੁਤ ਆ, ਤੂੰ ਜਵਾਕ ਵੀ ਘਰੇ ਛੱਡਿਆ, ਨਾਲੇ ਤੂੰ ਜਾ ਕੇ ਕੰਮ ਵੀ ਕਰਨਾ ਹੋਣਾ। ਆਹੋ ਪੁੱਤ, ਮੈਨੂੰ ਤਾਂ ਚੇਤਾ ਹੀ ਨਹੀਂ ਰਿਹਾ, ਉਹ ਤਾਂ ਮੈਨੂੰ ਅਲੀ ਅਲੀ ਕਰਨਗੇ। ਲਿਖ ਦੇ ਚਿੱਠੀ ਦਾ ਜਵਾਬ ਛੇਤੀ ਦੇਵੀਂ, ਕਿਤੇ ਅੱਗੇ ਲੀਡਰਾਂ ਨੂੰ ਪਾਈਆਂ ਚਿੱਠੀਆਂ ਵਾਂਗ ਤੂੰ ਵੀ ਜਵਾਬ ਦੇਣਾ ਨਾ ਭੁੱਲ ਜਾਈਂ। ਇਉਂ ਕਰ ਪੁੱਤ, ਇਹਦੀਆਂ ਚਾਰ ਕਾਪੀਆਂ ਬਣਾ ਦੇਵੀਂ। ਮੈਨੂੰ ਹਾਲੇ ਤੱਕ ਇਹ ਨਹੀਂ ਸੀ ਪਤਾ ਬਈ ਇਹ ਚਿੱਠੀ ਲਿਖਵਾਈ ਕਿਹਨੂੰ ਆ। ਜਦੋਂ ਮੈਂ ਅਖੀਰ ਪੁੱਛਿਆ, ਬੇਬੇ ਜਿਹਨੂੰ ਚਿੱਠੀ ਭੇਜਣੀ ਆ ਉਹਦਾ ਪਤਾ? ਪੁੱਤ, ਇਹ ਚਿੱਠੀਆਂ ਰੱਬ ਦੇ ਨਾਂ ਤੇ ਪਾਉਣੀਆਂ। ਇੱਕ ਮੰਦਰ ਲਿਖ, ਇੱਕ ਤੇ ਗੁਰਦੁਆਰਾ ਲਿਖ, ਇੱਕ ਤੇ ਮਸਜਿਦ ਤੇ ਇੱਕ ਤੇ ਚਰਚ ਦਾ ਪਤਾ ਲਿਖ ਦੇ। ਇਹ ਸੁਣ ਮੇਰੀ ਰੂਹ ਝੰਜੋੜੀ ਗਈ। ਮਨ ਤੜਫ ਤੜਫ ਜਿਵੇਂ ਕਹਿ ਰਿਹਾ ਹੋਵੇ, ਬੇਬੇ ਬੇਈਮਾਨ ਤੇ ਸਰਮਾਏਦਾਰਾਂ ਦੇ ਦੇਸ਼ ਵਿੱਚ ਰਹਿੰਦਿਆਂ ਰੱਬ ਕੋਲ ਤੇਰੀ ਗਰੀਬਣੀ ਦੀਆਂ ਚਿੱਠੀਆਂ ਦਾ ਜਵਾਬ ਦੇਣ ਦਾ ਸਮਾਂ ਕਿੱਥੇ ਹੋਊ? ਇਹ ਸੋਚਦਿਆਂ ਮੈਂ ਚਿੱਠੀਆਂ ਵਾਲੇ ਲਿਫਾਫੇ ਉਹਨੂੰ ਫੜਾ ਦਿੱਤੇ। ਸੋ ਦੱਸਿਓ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ? Like, share.